ਆਪਾਂ ਆਏ ਜੀ ਅੱਜ ਗੁਰੂ ਘਰ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਡਾਕਟਰ ਸਾਹਿਬ, ਕੰਪਿਊਟਰ ਰੱਖ ਰੱਖਿਆ, ਕੀ ਕੁਛ ਕਰਦੇ ਹੋ ਨਾਲ ਨਾਲ ਜੀ?
ਇਹ ਤਾਂ ਆਪਾਂ ਪਹਿਲਾਂ ਦੱਸਿਆ ਸੀ, ਆਪਾਂ ਨਾਲ ਫੋਟੋ ਸਟੇਟ, ਪਾਸਪੋਰਟ ਦੇ ਫੋਟੋ।
ਹਾਂਜੀ। ਹਾਂਜੀ।
ਮੰਨ ਲਓ ਕਿਸੇ ਨੇ ਕੋਈ ਪ੍ਰਿੰਟ ਕਢਾਉਣਾ ਹੋਵੇ, ਕੋਈ WhatsApp ਵਗੈਰਾ ਜਾਂ ਕੋਈ ਪ੍ਰਿੰਟ ਨੈਟ ਤੋਂ ਕੱਢਣਾ ਹੋਵੇ।
ਹਾਂਜੀ। ਹਾਂਜੀ ਹਾਂਜੀ।
ਕਈ ਬੰਦੇ ਕਹਿ ਰਹੇ ਸੀ ਵੀ ਤੁਸੀਂ ਕੈਂਪ ਲਗਾਇਆ ਨਹੀਂ, ਉਹ ਉਹਨਾਂ ਦਾ ਆਉਣਾ ਜ਼ਰੂਰੀ ਨਹੀਂ ਆਇਆ ਗਿਆ, ਤੇ ਹੁਣ ਆਪਾਂ ਆਪ ਹੀ ਕਰ ਲਾਂਗੇ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਆਹ ਦੇਖੋ, ਇਹ ਨਾ ਠੇਕਾ ਹੀ ਮਕਾਉਂਦੇ ਸਿੱਧਾ। ਇਹ ਡਰਮ ਡਰਮ ਸਾਰੇ ਆਪਦੇ ਲੈ ਕੇ ਆਉਂਦੇ, ਖੁਰਲੀਆਂ ਬਣਾਉਂਦੇ ਆ। ਤੇ ਤਾਂ ਸ਼ੈੱਡ ਤੁਸੀਂ ਵੇਖ ਲਓ ਕਿੱਡਾ ਵਧੀਆ ਸਾਫ਼ ਸੁਥਰਾ ਪਾਇਆ ਹੋਇਆ। ਲਓ ਵੀ, ਬਹੁਤ ਦਿਨਾਂ ਬਾਅਦ ਅੱਜ ਅੱਡੇ ਤੇ ਆਏ ਆ। ਸਿਦਕ, ਕਿਵੇਂ ਹੋ? ਠੀਕ ਹੋ? ਲਓ ਜੀ, ਅਸੀਂ ਪਹੁੰਚ ਗਏ ਸੀ ਬਠਿੰਡੇ, ਹੁਣ ਕਰ ਰਹੇ ਹਾਂ ਕੂਚ chandigarh ਨੂੰ। ਇਹ ਹੈ ਜੀ ਬਠਿੰਡੇ ਦਾ ਸਟੰਟ ਰੋਡ। ਪੀਵਾਂਗੇ ਜੂਸ। ਚਲੋ mohali, chandigarh, ਜੀਰਕਪੁਰ, ਬਨੂੜ ਰਲੀ ਪਿਆ ਤਾਂ ਫੋਨ ਕਰਿਆ ਸੀ ਉਧਰ ਆਪਣੇ ਪਿੰਡ ਵਾਲੀ ਸਾਈਡਾਂ ਦੇ ਮੌਸਮ ਖਰਾਬ ਹੈ। ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਮੌਸਮ ਕਿਵੇਂ ਹੈ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਆਪਾਂ ਆਏ ਜੀ ਅੱਜ ਗੁਰੂ ਘਰ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਹਾਂਜੀ ਦੋਸਤੋ, ਜਿਵੇਂ ਕਿ ਆਪਾਂ ਦੱਸਿਆ ਸੀਗਾ, ਡਾਕਟਰ ਸਾਹਿਬ ਨੇ ਦੁਕਾਨ ਕਰ ਲਈ ਸੀ ਘਰੇ, ਤੇ ਡਾਕਟਰ ਸਾਹਿਬ ਦੁਕਾਨਦਾਰੀ ਦੇ ਨਾਲ ਨਾਲ, ਡਾਕਟਰੀ ਦੇ ਨਾਲ ਨਾਲ ਮਤਲਬ ਤੇ ਹੋਰ ਵੀ ਮਤਲਬ ਫੋਟੋ ਸਟੇਟ ਦਾ ਕੰਮ ਜਾਂ ਕੋਈ ਹੋਰ ਵੀ ਕੰਮ ਕਰਦੇ ਆ, ਫਾਰਮ ਭਰਨ ਦਾ। ਆਪਾਂ ਕਰਦੇ ਹਾਂ ਗੱਲ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਕੀ ਹਾਲ ਹੈ ਜੀ? ਹੋ ਠੀਕ ਹੋ ਜੀ?
ਹੋਰ ਮਾਨ ਸਾਹਿਬ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਹੋ ਠੀਕ ਹੋ ਸਰ?
ਇੰਨੇ ਦਿਨ ਕਿੱਥੇ ਸੀ ਪਹਿਲਾਂ ਤੇ ਦੱਸੋ।
ਮੈਂ ਜਾ ਕੇ ਆਇਆ ਜੀ ਕੋਟਾ ਰਾਜਸਥਾਨ।
ਹੋਰ ਠੀਕ ਹੈ?
ਹਾਂਜੀ ਹਾਂਜੀ, ਵਧੀਆ। ਹੋਰ ਸੁਣਾਓ, ਸਿਹਤ ਕਿਵੇਂ, ਤਕੜੀ ਹੈ ਜੀ?
ਵਧੀਆ ਸੀ, ਵਧੀਆ।
ਡਾਕਟਰ ਸਾਹਿਬ, ਕੰਪਿਊਟਰ ਰੱਖ ਰੱਖਿਆ, ਕੀ ਕੁਛ ਕਰਦੇ ਹੋ ਨਾਲ ਨਾਲ ਜੀ?
ਇਹ ਤਾਂ ਆਪਾਂ ਪਹਿਲਾਂ ਦੱਸਿਆ ਸੀ, ਆਪਾਂ ਨਾਲ ਫੋਟੋ ਸਟੇਟ, ਪਾਸਪੋਰਟ ਦੇ ਫੋਟੋ।
ਹਾਂਜੀ। ਹਾਂਜੀ।
ਮੰਨ ਲਓ ਕਿਸੇ ਨੇ ਕੋਈ ਪ੍ਰਿੰਟ ਕਢਾਉਣਾ ਹੋਵੇ, ਕੋਈ WhatsApp ਵਗੈਰਾ ਜਾਂ ਕੋਈ ਪ੍ਰਿੰਟ ਨੈਟ ਤੋਂ ਕੱਢਣਾ ਹੋਵੇ, ਤੇ ਸਭ ਕੱਢ ਦਿੰਦੇ ਆ।
ਹਾਂਜੀ। ਹਾਂਜੀ ਹਾਂਜੀ।
ਕਲਰ ਨਹੀਂ, ਫਾਰਮ ਵਾਲਾ ਵਾਲੇ ਨੂੰ ਆਈਡੀ ਨਹੀਂ ਮਿਲੀ, ਆਪਾਂ ਆਈਡੀ ਲੈਣੀ ਚਾਹੀਦੀ ਸੀ, ਉਹ ਪੋਸਟਾਂ ਵਾਲੇ ਆਈਡੀ ਸਪੈਸ਼ਲ ਲੈਣੀ ਪੈਂਦੀ, ਉਹ ਮਿਲੀ ਨਹੀਂ ਸੀ।
ਫਾਰਮ ਫੁਰਮ ਸਾਰੇ ਭਰ ਦਿੰਦੇ ਹੋ? ਹਾਂਜੀ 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 ਹਾਂਜੀ। ਹਾਂਜੀ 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 ਹਾਂਜੀ।
ਹੁਣ ਇਹ ਪਾਸਪੋਰਟ ਤੇ ਫੋਟੋ ਆ, ਜਿਵੇਂ ਕਲਰ ਪ੍ਰਿੰਟ ਆਊਟ ਆ, ਜਿਵੇਂ ਕਲਰ ਪ੍ਰਿੰਟ ਨਿਕਲਦੇ ਨਹੀਂ, ਉਹ ਕੋਠਾ ਕੱਢ ਚੱਲ ਚੱਲਦਾ ਫੋਟੋ ਸਟੇਟ।
ਹਾਂਜੀ। ਹਾਂਜੀ। ਫੋਟੋ ਸਟੇਟ ਸਾਰਾ ਕੁਛ। ਤੇ ਡਾਕਟਰ ਸਾਹਿਬ ਨੂੰ ਦਿਓ ਸੇਵਾ ਦਾ ਮੌਕਾ ਜੀ, ਨੰਬਰ ਸਾਰਿਆਂ ਕੋਲ ਹੈਗਾ ਹੀ ਹੈ, ਬਾਕੀ ਮੈਂ ਪਾ ਵੀ ਦੇਊਂਗਾ। ਤੇ ਬਾਕੀ ਡਾਕਟਰ ਸਾਹਿਬ ਡਾਕਟਰ ਤਾਂ ਹੈਗੇ ਹੈਗੇ ਆ।
ਇੱਕ ਚੀਜ਼ ਤਾਂ ਨਾ ਇੱਕ ਹੋਰ ਕਰਨੀ ਸੀ ਜੀ, ਜਿਹੜਾ ਆਪਾਂ ਕੈਂਪ ਬਾਰੇ ਪਹਿਲਾਂ ਗੱਲ ਕੀਤੀ ਸੀ ਪੱਗਾਂ ਵਾਲੀ, ਉਹ ਪਹਿਲਾਂ ਆਪਾਂ ਨੂੰ ਨਾ ਬਾਈ ਕਹਿੰਦੇ ਸਾਨੂੰ ਦੋ ਹਫ਼ਤੇ ਦਾ ਠਹਿਰਾਓ, ਆਪਾਂ ਨੂੰ ਕਰਤਾ ਦੇ ਕੇ ਕਰਤਾ ਸੀ, ਮਨਾ ਕਰਤਾ ਸੀਗਾ।
ਹਾਂਜੀ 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 ਡਾਕਟਰ ਸਾਹਿਬ। ਹਾਂਜੀ ਹਾਂਜੀ, ਪੱਗਾਂ ਵਾਲੇ ਜੀ। ਹਾਂਜੀ। ਹਾਂਜੀ। ਹਾਂਜੀ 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 ਹਾਂਜੀ।
ਹੁਣ ਆਪਾਂ ਸੋਚਿਆ ਕਣਕ ਵੱਢਣ ਤੋਂ ਬਾਅਦ ਜਦ ਵਿਹਲੇ ਹੋ ਗਏ, ਆਪਣੇ ਜਿੰਨੇ ਕੁ ਬੰਦੇ ਹੈਗੇ ਆ, ਮੈਂ ਤਾਂ ਹੀ ਤੈਨੂੰ ਕਿੰਨੇ ਦਿਨਾਂ ਦਾ ਫੋਨ ਕਰ ਰਿਹਾ ਸੀ ਵੀ ਜਿੰਨੇ ਕੁ ਆਪਣੇ ਬੰਦੇ ਹੈਗੇ ਆ, ਆਪਾਂ ਉਹਨਾਂ ਵਾਸਤੇ ਮੈਂ ਖੁਦ ਇੱਕ ਮੁੰਡਾ ਆਪਾਂ ਪਿੰਡ 'ਚੋਂ ਹੋਰ ਕਰ ਗੱਲ ਕਰ ਲਾਂਗੇ ਵੀ ਦੋ ਜਣੇ ਹੋ ਜਾਣਗੇ, ਦਸ ਪੰਦਰਾਂ ਜਣੇ ਜਿੰਨੇ ਆਪਣੇ ਹੋਣਗੇ ਵੀ ਗੁਰੂ ਘਰ ਆਪਾਂ ਕੈਂਪ ਲਗਾ ਲਾਂਗੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਸਹੀ ਹੈ ਜੀ,
ਟਾਈਮਿੰਗ ਕੱਢ ਲਾਂਗੇ ਦੁਪਹਿਰ ਦਾ ਬਾਰਾਂ ਤੋਂ ਇੱਕ ਕਰ ਲਏ, ਬਾਰਾਂ ਤੋਂ ਦੋ ਕਰ ਲਈਏ, ਜਦੋਂ ਜਮਾਂ ਵਿਹਲੇ ਹੋਣਗੇ।
ਸਹੀ ਹੈ ਜੀ, ਸਹੀ ਗੱਲ ਹੈ ਜੀ,
ਵੀ ਅੱਜ ਤੋਂ ਦਸ ਦਿਨਾਂ ਬਾਅਦ ਤਕਰੀਬਨ ਵਿਹਲੇ ਹੋਵਾਂਗੇ।
ਸਹੀ ਗੱਲ ਹੈ ਜੀ,
ਠੀਕ ਹੈ, ਇਹ ਮੈਂ ਤੁਹਾਨੂੰ ਕਿੱਦਾਂ ਦਾ ਫੋਨ ਕਰਦਾ ਸੀ, ਇਹ ਹੁਣ ਆਪਾਂ ਸ਼ੁਰੂ ਕਰ ਦਾਂਗੇ।
ਬਿਲਕੁਲ ਬਿਲਕੁਲ ਜੀ, ਸਹੀ ਹੈ ਜੀ।
ਕਿਉਂ ਕਈ ਬੰਦੇ ਕਹਿ ਰਹੇ ਸੀ ਵੀ ਤੁਸੀਂ ਕੈਂਪ ਲਗਾਇਆ ਨਹੀਂ, ਉਹ ਉਹਨਾਂ ਦਾ ਆਉਣਾ ਜ਼ਰੂਰੀ ਨਹੀਂ ਆਇਆ ਗਿਆ, ਤੇ ਹੁਣ ਆਪਾਂ ਆਪ ਹੀ ਕਰ ਲਾਂਗੇ।
ਹਾਂਜੀ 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 ਹਾਂਜੀ, ਸਹੀ ਗੱਲ ਹੈ ਜੀ,
ਗੁਰੂ ਘਰ ਹੈ ਗੁਰੂ ਘਰ ਲਾ ਲਾਂਗੇ, ਨਹੀਂ ਕਿਤੇ ਘਰੇ ਲਾ ਲਾਂਗੇ, ਜਿਵੇਂ ਉਹ ਲੋਟ ਆਊ ਮੌਕੇ ਤੇ ਬੰਦੇ ਦੇ ਹਿਸਾਬ ਨਾਲ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਸਾਰਿਆਂ ਨੂੰ ਬੇਨਤੀ ਹੈ, ਜੇ ਕੋਈ ਸਿੱਖਣਾ ਚਾਹੁੰਦਾ ਸਾਨੂੰ ਮੈਸੇਜ ਕਰ ਲੈ, ਡਾਕਟਰ ਸਾਹਿਬ ਨੂੰ ਕਰ ਲੈ, ਮੈਨੂੰ ਕਰ ਲੈ।
ਵੀ ਵੱਧ ਤੋਂ ਵੱਧ ਵੀ ਇੰਨਾ ਵੀ ਇੱਕ ਵਾਰੀ ਵੀਹ ਕੁ ਬੰਦੇ ਦਾ ਗਰੁੱਪ ਕਰਾਂਗੇ, ਬਾਹਲਾ ਵੱਡਾ ਨਹੀਂ ਕਰਦੇ।
ਹਾਂ, ਸਹੀ ਗੱਲ ਹੈ ਜੀ।
ਵੀ ਇੱਕ ਵਾਰੀ ਉਹਦੇ ਨਾਂ ਜੋ ਤੈਨੂੰ ਲਿਖਾ ਦੇਣਾ
ਹਾਂ ਹਾਂ, ਠੀਕ ਹੈ ਜੀ। ਮੈਨੂੰ ਲਿਖਾ ਦਿਓ, ਡਾਕਟਰ ਸਾਹਿਬ ਨੂੰ ਲਿਖਾ ਦਿਓ, ਡਾਕਟਰ ਸਾਹਿਬ ਤਾਂ ਇੱਥੇ ਹੁੰਦੇ ਆ।
ਤੇ ਵੀ ਬਸ ਵੀ ਮੈਕਸੀਮਮ ਵੀ ਇਕੱਲਾ ਵੀਹ ਬੰਦੇ ਹੋਣਗੇ ਵੱਧ ਤੋਂ ਵੱਧ, ਉਸ ਤੋਂ ਬਾਅਦ ਲੋਟ ਨਹੀਂ ਹੋਣਾ ਇਕੱਲੇ ਜਾਣੇ ਤੋਂ, ਵੀ ਵੀਹ ਬਾਈ ਹੱਦ ਲਾਸਟ ਹੈ।
ਸਹੀ ਗੱਲ ਹੈ ਜੀ, ਸਹੀ ਹੈ, ਸਹੀ ਹੈ ਜੀ। ਠੀਕ ਆ ਦੋਸਤੋ, ਡਾਕਟਰ ਸਾਹਿਬ ਨੂੰ ਸੇਵਾ ਦਾ ਮੌਕਾ ਵੀ ਦਿਓ ਤੇ ਬਾਕੀ ਜਿਹੜਾ ਕੰਮ ਦਸਤਾਰ ਸਿਖਲਾਈ ਵਾਲਾ ਜੀ, ਉਹਦੇ 'ਚ ਮਤਲਬ ਸਾਰੇ ਹਿੱਸਾ ਵੀ ਲਿਓ ਤੇ ਆਪਦਾ ਨਾਂ ਲਿਖਾ ਦਿਓ, ਮੈਨੂੰ ਲਿਖਾ ਦਿਓ ਤੇ ਡਾਕਟਰ ਸਾਹਿਬ ਨੂੰ ਲਿਖਾ ਦਿਓ। ਬਾਕੀ ਸੇਖੋਂ ਸਾਹਿਬ ਨੇ ਆਪਣੇ ਪਹਿਲੇ ਨਾਂ ਲਿਖਾਤਾ।
ਬਾਈ ਬੋੜੋ, ਬਾਈ ਸੇਖੂ ਹੋ ਗਿਆ, ਚਾਚਾ ਪਿੰਦਰ ਹੋ ਗਿਆ, ਇੱਕ ਹੀ ਹੈਗੇ ਇਹਨਾਂ ਨੂੰ ਦੱਸਤਾ ਸੀ, ਸ਼ਾਇਦ ਕਿਰਪਾਲ ਵੀ ਹੈਗਾ,
ਹਾਂ, ਹਾਂਜੀ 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 ਹਾਂਜੀ। ਬਈ ਸਾਰਿਆਂ ਨੂੰ ਬੇਨਤੀ ਹੈ ਸਾਨੂੰ ਨਾਂ ਲਿਖਾ ਦਿਓ, ਫਿਰ ਉਸ ਹਿਸਾਬ ਨਾਲ ਆਪਾਂ ਕੈਂਪ ਲਾ ਲਈਏ।
ਉਸ ਨਾਲ ਵਿਹਲੇ ਹੋਏ ਉਹ ਕਰ ਲਾਂਗੇ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਉਹ।
ਲੈ ਵੀ ਦੋਸਤੋ, ਤੁਹਾਨੂੰ ਅੱਜ ਨਵੀਂ ਚੀਜ਼ ਦਿਖਾਉਣ ਲੱਗੇ ਆ। ਨਵੀਂ ਤਾਂ ਕੀ, ਪੁਰਾਣੀ ਵੀ ਹੈ ਇਹ, ਪਰ ਕਈ ਲੋਕਾਂ ਨੇ ਵੇਖੀ ਹੈ, ਕਈਆਂ ਨੇ ਨਹੀਂ ਵੇਖੀ। ਤੇ ਆਹ ਦੇਖੋ, ਇਹ ਨਾ ਠੇਕਾ ਹੀ ਮਕਾਉਂਦੇ ਸਿੱਧਾ। ਇਹ ਡਰਮ ਡਰਮ ਸਾਰੇ ਆਪਦੇ ਲੈ ਕੇ ਆਉਂਦੇ, ਖੁਰਲੀਆਂ ਬਣਾਉਂਦੇ ਆ। ਤੇ ਤਾਂ ਸ਼ੈੱਡ ਤੁਸੀਂ ਵੇਖ ਲਓ ਕਿੱਡਾ ਵਧੀਆ ਸਾਫ਼ ਸੁਥਰਾ ਪਾਇਆ ਹੋਇਆ। ਤੇ ਬਹੁਤ ਸਾਲ ਹੋ ਗਏ ਇਹਨੂੰ ਪਏ ਨੂੰ, ਮੈਂ ਤਾਂ ਬਹੁਤ ਚਿਰ ਦਾ ਵੇਖਿਆ ਇਹ, ਉਹ ਜਿਹੇ ਦਾ ਉਹੋ ਜਿਹਾ ਹੀ ਪਿਆ। ਸਾਰਾ ਕੁਛ ਆਪਦਾ ਲੈ ਕੇ ਆਉਂਦੇ ਆ ਇਹ, ਤੇ ਆਉਂਦੇ ਆ ਫਿੱਟ ਕਰਕੇ ਚਲੇ ਜਾਂਦੇ ਆ। ਪਾਈਪਾਂ ਪੂਪਾਂ ਸਭ ਕੁਛ ਆਪਦਾ, ਕਾਨੇ ਤੇ ਆਹ ਬਾਂਸ ਬੂੰਸ ਕੁਛ ਨਹੀਂ ਆਪਾਂ ਲੈ ਕੇ ਆਉਣਾ। ਆਉਂਦੇ ਆ, ਕੱਸ ਕੇ ਚਲੇ ਜਾਂਦੇ ਆ, ਵਧੀਆ ਐ ਸੋਹਣੀਆਂ ਖੁਰਲੀਆਂ ਬਣਾ ਜਾਂਦੇ ਆ। ਇਹ ਆਪਣੇ ਪਿੰਡ ਮਤਲਬ ਦੋ ਤਿੰਨ ਘਰਾਂ ਨੇ ਪਾਇਆ, ਮਾਸਟਰ ਨੇ ਪਾਇਆ ਸੀ ਇੱਕ। ਵਧੀਆ, ਨਾਲੇ ਠੰਡਾ ਰਹਿੰਦਾ ਤੇ ਠੰਡ 'ਚ ਗਰਮ ਰਹਿੰਦਾ। ਹਾਂ, ਨਹੀਂ ਵਧੀਆ ਚੀਜ਼ ਹੈ, ਵਧੀਆ। ਬਹੁਤ ਦਿਨਾਂ ਬਾਅਦ ਅੱਜ ਅੱਡੇ ਤੇ ਆਏ ਆ, ਨਜ਼ਾਰਾ ਆ ਗਿਆ। ਤੇ ਮੌਸਮ ਹੋਇਆ ਪਿਆ ਖਰਾਬ, ਮੌਸਮ ਦਾ ਅੱਜ ਕੱਲ੍ਹ ਕੋਈ ਪਤਾ ਨਹੀਂ, ਕੱਲ੍ਹ ਦਾ ਖਰਾਬ ਹੀ ਚੱਲੀ ਜਾਂਦਾ। ਸਿੱਖ ਸਾਹਿਬ ਆਏ ਗੋਲਗੱਪੇ ਖਾਣ।
ਮੈਂ ਖਾ ਲਈਏ, ਚੈੱਕ ਦੇਖੀਏ ਤਾਂ ਸਹੀ ਕਿਹੋ ਜਿਹਾ।
ਨਹੀਂ ਵਧੀਆ ਜੀ। ਸਿਦਕ ਕਿਵੇਂ ਹੋ? ਠੀਕ ਹੋ? ਢਿੱਲੇ ਲੱਗਦੇ ਹੋ ਅੱਜ?
ਹੀ ਹੋਰ ਜਾਇਆ ਤੂੰ ਉੱਥੇ?
ਹਾਂਜੀ ਹਾਂਜੀ ਜਾਇਆ ਜੀ, ਬਹੁਤ ਵਧੀਆ ਜੀ।
ਵਧੀਆ ਰਿਹਾ ਟੂਰ ਤੇਰਾ?
ਲਓ ਜੀ, ਅਸੀਂ ਪਹੁੰਚ ਗਏ ਜੀ ਬਠਿੰਡੇ, ਹੁਣ ਕਰ ਰਹੇ ਹਾਂ ਕੂਚ chandigarh ਨੂੰ। ਤੇ ਰਸਤੇ ਜਿੱਥੇ ਵੀ ਰੁਕਾਂਗੇ ਤੁਹਾਡੇ ਰੂਬਰੂ ਹੋਵਾਂਗੇ, ਜੇ ਰੁਕੇ ਤਾਂ, ਕਿਉਂਕਿ ਲੇਟ ਵਾਲਾ ਹੋ ਗਿਆ, ਟਾਈਮ ਹੋ ਗਿਆ ਚਾਰ ਵੱਜ ਗਏ। ਚੱਲ ਵੀ ਦੋਸਤਾ, ਖਿੱਚ ਦੇ ਗੱਡੀ, ਬਣਾ ਦੇ ਜਹਾਜ਼, ਰੱਬ ਰੱਖੇ ਸੁੱਖ, chandigarh ਜਾ ਕੇ ਮਾਰਾਂਗੇ ਬ੍ਰੇਕ।
ਇੱਥੇ ਲੱਗੇ ਜੋਤ ਬਾਈ, ਜੋਤ ਬਾਈ ਨੂੰ ਮਿਲ ਕੇ ਆਏ ਪੰਜ ਮਿੰਟ। ਲੈ ਵੀ ਯਾਰਾ, ਇਹ ਕਿਹੜੀ ਸਟੰਟ ਰੋਡ ਬਾਈ ਦੀ ਹੈ ਨਾ? ਹੌਲੀ ਬਾਈ ਹੌਲੀ, chandigarh ਜਾਣਾ ਆਪਾਂ, ਹੌਲੀ, ਕਿਤੇ ਹੋਰ ਨਹੀਂ ਜਾਣਾ। ਇਹ ਹੈ ਜੀ ਬਠਿੰਡੇ ਦਾ ਸਟੰਟ ਰੋਡ। ਤੇ ਬਠਿੰਡਾ ਸ਼ਹਿਰ ਵੀ ਆਪਣਾ ਕਿਸੇ ਗੱਲੋਂ ਘੱਟ ਨਹੀਂ, ਬਹੁਤ ਮਸ਼ਹੂਰ ਹੈ। ਹੁਣ ਤਾਂ ਸਫਾਈ ਸਫੂਈ ਬਠਿੰਡੇ 'ਚ ਵਧੀਆ ਹੁੰਦੀ ਹੈ। Stunt road Bathinda. ਲੈ ਵੀ ਹੁਣ ਪੀਵਾਂਗੇ ਜੂਸ, ਪਹਿਲੇ ਸਟਾਪ ਤੇ ਰੁਕੇ ਆ, ਫਿਰ ਅਗਲਾ ਸਫ਼ਰ ਤੈਅ ਕਰਦੇ ਆ। ਬਾਈ ਨੇ ਬਣਾਤਾ ਜੂਸ, ਐਨਰਜੀ ਬੂਸਟ ਕਰਦੇ ਥੋੜੀ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਹਾਂ ਜੀ chandigarh. chandigarh ਆਪਾਂ ਕਹਿ ਦਿੰਦੇ ਹਾਂ ਵੈਸੇ, ਪਰ ਅਸੀਂ mohali. ਚਲੋ mohali, chandigarh, ਜੀਰਕਪੁਰ, ਬਨੂੜ ਰਲੇ ਹੀ ਪਿਆ ਹੁਣ ਤਾਂ। ਹੁਣ ਤਾਂ ਬਹੁਤ ਦੂਰ ਦੂਰ ਤੱਕ chandigarh ਹੀ ਵੱਜਦਾ, ਸਾਰੇ ਕਿਤੇ ਸੈਕਟਰ ਕੱਟੇ ਗਏ ਤੇ ਨਜ਼ਾਰਾ ਵਧੀਆ ਹੈ। ਬਸ ਤਕਰੀਬਨ ਮੈਨੂੰ ਲੱਗਦਾ ਕਿ ਹੋਇਆ ਹੋਣਾ ਅੱਧਾ ਘੰਟਾ ਪਹੁੰਚਿਆ ਨੂੰ। ਰਾਹ 'ਚ ਟਰੈਫਿਕ ਬਹੁਤ ਜ਼ਿਆਦਾ ਸੀ। ਅਸੀਂ ਪਹੁੰਚ ਗਏ ਸੀ ਮਤਲਬ ਅੱਠ ਦੇ ਲਾਗੇ ਤਾਗੇ। ਤੇ ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਬਸ ਅੱਜ ਤਾਂ ਟਰੈਫਿਕ 'ਚ ਹੀ ਸਫ਼ਰ ਲੰਘ ਗਿਆ ਸਾਰਾ। ਬਾਕੀ ਫੋਨ ਕਰਿਆ ਸੀ ਉੱਧਰ ਆਪਣੇ ਪਿੰਡ ਵਾਲੀ ਸਾਈਡਾਂ ਦੇ ਮੌਸਮ ਖਰਾਬ ਹੈ। ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਮੌਸਮ ਕਿਵੇਂ ਹੈ। ਰਾਜਸਥਾਨ ਸਾਈਡ ਤਾਂ ਹਨੇਰੀ ਚੱਲ ਰਹੀ ਹੈ, ਮੀਂਹ ਆ ਰਿਹਾ, ਤੇ ਇੱਥੇ ਮੌਸਮ ਸਾਫ਼ ਹੈ ਹਰ। ਮੌਸਮ ਠੰਡਾ ਵੀ ਹੈ ਚਲੋ, ਪਰ ਸਾਫ਼ ਹੈ। ਬਾਕੀ ਤੜਕੇ ਮਾਰਾਂਗੇ ਗੇੜਾ ਗੂੜਾ, ਵੇਖਾਂਗੇ ਰੌਣਕ ਮੇਲਾ ਸਾਰਾ, ਨਾਲੇ ਤੁਹਾਡੇ ਰੂਬਰੂ ਕਰਾਂਗੇ। ਤੇ ਜਿੱਥੇ ਮੈਂ ਹੁਣ ਹੈਗਾ, ਇੱਥੋਂ ਜਿਹੜਾ ਨਵਾਂ ਮਾਲ ਬਣਿਆ ਹੋਮਲੈਂਡ ਵਾਲਾ, ਕੋਈ ਚਾਰ ਪੰਜ ਕਿਲੋਮੀਟਰ ਦੂਰ ਹੈ। ਅਸੀਂ ਹੈਗੇ ਹਾਂ ਜੀ ਇੱਧਰ ਲਾਂਡਰਾ ਜਿਹੜੀ ਰੋਡ ਜਾਂਦੀ ਹੈ ਬਨੂੜ ਨੂੰ, ਉਸ ਰੋਡ 'ਤੇ। ਤੇ ਸੈਕਟਰ ਮੈਨੂੰ ਲੱਗਦਾ ਇੱਕ ਸੌ ਪੰਜ ਹੈ, ਪਤਾ ਨਹੀਂ ਪੰਦਰਾਂ ਹੈ। ਤੜਕੇ ਸਾਰੀ ਇਨਕੁਆਇਰੀ ਕਰਾਂਗੇ, ਹਜੇ ਤਾਂ ਪਹੁੰਚੇ ਹਾਂ। ਤੇ ਹੋਰ ਦੋਸਤੋ ਕਾਇਮ ਹੋ? ਤੇ ਕੋਈ ਗਲਤੀ ਫਲਤੀ ਲਈ ਮਾਫੀ। ਆਪਣੇ YouTube channel ਨੂੰ ਸਾਰੇ ਜਣੇ ਕਰ ਦਿਓ ਜੀ ਸਬਸਕ੍ਰਾਈਬ, share, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ। ਤੇ ਕੱਲ੍ਹ ਨੂੰ ਮਿਲਾਂਗੇ ਨਵੇਂ vlog ਨਾਲ, ਨਵੀਂ video ਨਾਲ। ਉਮੀਦ ਹੈ ਤੁਹਾਨੂੰ ਪਸੰਦ ਆਉਣਗੀਆਂ। ਤੇ ਓਕੇ ਬਾਏ, ਟਾਟਾ ਦੋਸਤੋ, ਮਿਲਦੇ ਹਾਂ ਕੱਲ੍ਹ।